ਸਵਾ ਮਹੀਨੇ ਬਾਅਦ ਛੋਟੇ ਸਿੱਧੂ ਦੀ ਪਹਿਲੀ ਵੀਡੀਓ ਆਈ ਸਾਹਮਣੇ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਛੋਟੇ ਸਿੱਧੂ ਨੂੰ ਇਸ ਦੁਨੀਆ ਵਿੱਚ ਆਏ ਲਗਭਗ ਸਵਾ ਮਹੀਨੇ ਦਾ ਸਮਾਂ ਹੋ ਚੁੱਕਾ ਹੈ। ਪਿਛਲੇ ਇੱਕ ਮਹੀਨੇ ਤੋਂ ਸਿੱਧੂ ਦੀ ਕੋਈ ਵੀ ਵੀਡੀਓ ਜਾਂ ਫੋਟੋ ਸਾਹਮਣੇ ਨਹੀਂ ਸੀ ਆਈ, ਕਿਉਂਕਿ ਬਾਪੂ ਬਲਕੌਰ ਸਿੰਘ ਨੇ ਆਪ ਕਿਹਾ ਸੀ ਕਿ ਜਦੋਂ ਤੱਕ ਛੋਟਾ ਸਿੱਧੂ ਸਵਾ ਮਹੀਨੇ ਦਾ ਨਹੀਂ ਹੋ ਜਾਂਦਾ, ਛੋਟੇ ਸਿੱਧੂ ਨੂੰ ਕੋਈ ਵੀ ਮਿਲਣ ਨਾ ਆਵੇ। ਸਵਾ ਮਹੀਨਾ ਪੂਰਾ ਹੋਣ ਤੇ ਅਸੀਂ ਆਪ ਤੁਹਾਡੇ ਨਾਲ ਛੋਟੇ ਸਿੱਧੂ ਦੀ ਮੁਲਾਕਾਤ ਕਰਵਾਵਾਂਗੇ, ਜਿਸ ਕਰਕੇ ਸਿੱਧੂ ਨੂੰ ਚਾਹਣ ਵਾਲਿਆਂ ਨੂੰ ਬਹੁਤ ਜ਼ਿਆਦਾ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਛੋਟੇ ਸਿੱਧੂ ਨੂੰ ਵੇਖਣ ਦਾ, ਜਿਸ ਤੋਂ ਬਾਅਦ ਹੁਣ ਛੋਟੇ ਸਿੱਧੂ ਦੀ ਇੱਕ ਮਹੀਨੇ ਬਾਅਦ ਬਹੁਤ ਹੀ ਸੋਹਣੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਵੇਖ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਛੋਟਾ ਸਿੱਧੂ ਸੇਮ ਵੱਡੇ ਸਿੱਧੂ ਵਾਂਗ ਹੀ ਲੱਗ ਰਿਹਾ ਹੈ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਸਿੱਧੂ ਦੇ ਫੈਨਸ ਵੀ ਕਾਫੀ ਜ਼ਿਆਦਾ ਖੁਸ਼ ਨੇ ਤੇ ਉਹਨਾਂ ਵਿੱਚ ਕਾਫੀ ਜ਼ਿਆਦਾ ਐਕਸਾਈਟਮੈਂਟ ਹੈ। ਬਸ ਆਉਣ ਵਾਲੇ ਇੱਕ ਦੋ ਦਿਨ ਤੱਕ ਸਵਾ ਮਹੀਨਾ ਪੂਰਾ ਹੋ ਜਾਵੇਗਾ ਤੇ ਛੋਟੇ ਸਿੱਧੂ ਦੀ ਮੁਲਾਕਾਤ ਆਮ ਲੋਕਾਂ ਨਾਲ ਵੀ ਕਰਵਾਈ ਜਾਇਆ ਕਰੇਗੀ। ਬਾਕੀ ਦੋਸਤੋ।